ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਮਾਨੋਚਾਹਲ, ਵੱਡੀ ਮਾਨੋਚਾਹਲ ਤੁਸੀਂ ਵਿਜ਼ਿਟ ਕਰਨੀ ਆ। ਸਰਦਾਰ ਮੁਖਤਿਆਰ ਸਿੰਘ ਉਹਨਾਂ ਦੇ ਘਰ ਅੱਜ ਪਹੁੰਚੇ ਆਪਾਂ। ਤੇ ਵੀਰ ਗੁਰਵਿੰਦਰ ਹੁਣੀ ਵਪਾਰ ਦਾ ਕੰਮ ਕਰਦੇ ਆ ਤੇ ਤਿੰਨ ਪੀੜ੍ਹੀਆਂ ਤੋਂ ਇਹ ਕੰਮ ਚੱਲਿਆ ਆ ਰਿਹਾ, ਠੀਕ ਆ ਜੀ। ਸਰਦਾਰ ਮੁਖਤਿਆਰ ਸਿੰਘ ਹੁਣੀ ਕੰਮ ਕਰਦੇ ਆ ਤੇ ਉਹਨਾਂ ਦੇ ਗਾਂ ਬੇਟੇ ਗੁਰਵਿੰਦਰ ਹੁਣੀ ਕਰਦੇ ਆ, ਤੇ ਸਰਦਾਰ ਮੁਖਤਿਆਰ ਸਿੰਘ ਹੁਣਾਂ ਦੇ ਗਾਂ ਫਾਦਰ ਸਾਹਿਬ ਵੀ ਇਹ ਕੰਮ ਕਰਦੇ ਰਹੇ ਆ ਵਪਾਰ ਦਾ ਕਿੱਤਾ। ਬਾਕੀ ਇਸ ਜਗ੍ਹਾ ਤੇ ਕਿਸੇ ਭਰਾ ਨੇ ਵਿਜ਼ਿਟ ਕਰਨੀ ਹੈ ਤੇ ਮਾਨੋਚਾਹਲ ਪਿੰਡ ਦੇ ਵਿੱਚ ਹੀ ਵੀਰ ਉਹਨਾਂ ਦਾ ਘਰ ਆ। ਗੁਰੂ ਅਰਜਨ ਦੇਵ ਜੀ ਦਾ ਗੇਟ, ਉਥੋਂ ਸਿੱਧੀ ਤੁਸੀਂ ਜਿਹੜੀ ਟਰਨ ਲੈ ਕੇ ਇਸ ਲੋਕੇਸ਼ਨ ਤੇ ਵਿਜ਼ਿਟ ਕਰ ਸਕਦੇ ਜੇ। ਨੰਬਰ ਆਪਾਂ ਸਕਰੀਨ ਦੇ ਉੱਪਰ ਚਲਾ ਦਿਆਂਗੇ। ਨਾਲ ਲੱਗਦੇ ਪਿੰਡ ਜੌੜੇ ਪਿੰਡ ਇੱਧਰ ਲਾਗੇ ਆ, ਠੀਕ ਆ ਜੀ। ਤੇ ਜੀਓ ਵਾਲਾ ਪਿੰਡ ਥੋੜੀ ਦੂਰੀ ਤੇ ਆ, ਡਾਲੇ ਕੇ ਪਿੰਡ ਨੇੜੇ ਆ। ਸੋ ਤਰਨ ਤਾਰਨ ਤੋਂ ਬਾਰਾਂ ਤੇਰਾਂ ਕਿਲੋਮੀਟਰ ਦੀ ਦੂਰੀ ਤੇ ਸਾਰਾ ਪਿੰਡ ਆ। ਤਰਨ ਤਾਰਨ ਤੋਂ ਇੱਕ ਸੜਕ ਜਾਂਦੀ ਆ ਦਿਆਲਪੁਰੇ ਨੂੰ, ਭਿੱਖੀਵਿੰਡ ਨੂੰ, ਇਸੇ ਸੜਕ ਦੇ ਉੱਪਰ ਪਿੰਡ ਆ ਜਾਂਦਾ ਮਾਨੋਚਾਹਲ। ਅੱਜ ਤਰੀਕ ਤੁਸੀਂ ਨੋਟ ਕਰ ਲਓ ਇਕੱਤੀ ਦਸੰਬਰ, ਸਮਾਂ ਕੋਈ ਦੁਪਹਿਰ ਦੇ ਢਾਈ ਤਿੰਨ ਕੁ ਵਜੇ ਦਾ ਟਾਈਮ ਆ। ਦੋ ਵਹਿੜਾਂ ਦਿਖਾਉਣੀਆਂ ਨੇ, ਜੋੜੀ ਵੀਰ ਗੁਰਵਿੰਦਰ ਹੋਣੀ ਪਾਉਂਦੇ ਆ। ਜੋੜੀ ਇੱਕ ਪਿੱਛੇ ਜੇ ਵੀ ਆਪਾਂ ਤੁਹਾਡੇ ਸਾਹਮਣੇ ਪੇਸ਼ ਕੀਤੀ ਸੀ, ਚਾਰ ਪੰਜ ਕੁ ਦਿਨ ਦਾ ਟਾਈਮ ਹੋ ਗਿਆ। ਅੱਜ ਵੀ ਜੋੜੀ ਵੀਰ ਤੁਹਾਨੂੰ ਦਿਖਾਊਗਾ ਵੱਛੀਆਂ ਦੀ, ਗੱਭਣ ਵੱਛੀਆਂ ਨੇ, ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਭਾਊ ਮੁਖਤਿਆਰ ਸਿੰਘ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ। ਹੋਰ ਗੁਰਵਿੰਦਰ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ ਮਹਾਰਾਜ?
ਠੀਕ ਠਾਕ ਜੀ? ਹੋਰ ਭਾਜੀ?
ਵਧੀਆ, ਧੰਨਵਾਦ।
ਠੀਕ ਆ। ਲੈ ਵੀ ਗੁਰਵਿੰਦਰ ਵੀਰੇ, ਉਦੋਂ ਵੀ ਆਪਾਂ ਦੋ ਨਗ ਵਿਖਾਏ ਸੀ ਭਰਾਵਾਂ ਨੂੰ, ਉਹਦੇ ਵਿੱਚ ਵੀ ਦੋ ਵੱਛੀਆਂ ਦਿਖਾਈਆਂ ਸੀ, ਉਹ ਵੀ ਮਾਲ ਵਿਕ ਗਿਆ ਤਕਰੀਬਨ।
ਹਾਂਜੀ ਹਾਂਜੀ, ਬਿਲਕੁਲ ਜੀ। ਪਹਿਲੇ ਫੋਨ ਤੇ ਭਾਜੀ ਵੇਖ ਗਿਆ, ਪਹਿਲੇ ਪਹਿਲੇ ਗਾਹਕ ਨੇ ਜੈਸ ਕਰਤੀ ਤੇ
ਆ ਠੀਕ ਆ, ਠੀਕ ਆ ਜੀ, ਠੀਕ ਆ। ਜੋੜੀ ਇੱਕੇ ਘਰ ਵਾਲਾ ਲੈ ਗਿਆ ਕਿ ਅੱਡੋ ਅੱਡ ਗਈਆਂ?
ਨਹੀਂ ਅੱਡੋ ਅੱਡ ਗਈ ਹੈ ਜੀ।
ਠੀਕ ਆ, ਠੀਕ ਆ।
ਹਾਂਜੀ
ਉਸ ਤੋਂ ਬਾਅਦ ਚਲੋ ਕੋਈ ਵੀ ਮਤਲਬ ਮਾਲ ਅੱਜ ਆਪਣਾ ਪਾਉਣ ਦਾ ਇਰਾਦਾ ਤਾਂ ਹੈਗਾ ਸੀ ਵੀ ਤਿੰਨ ਕੁ ਵਹਿੜਾਂ, ਇੱਕ ਸੂਈ ਸਵਾਈ ਤਾਜੀ ਹੈ, ਤੁਹਾਡਾ ਇਰਾਦਾ ਵੀ ਥੋੜੀ ਤਹਿ ਤੂਹ ਦੇ ਵਿੱਚ ਆ ਵੀ ਦੋ ਚਾਰ ਦਿਨ ਬਾਅਦ ਖਿੜੂ ਖੁੜੂਗੀ ਫਿਰ ਪਾ ਦਾਂਗੇ।
ਜੀ ਜੀ। ਹਾਂਜੀ ਹਾਂਜੀ, ਉਹਨਾਂ ਉਹਨੇ ਸਾਡਾ ਰੂਹ ਜਿਹਾ ਖੁਸ਼ ਕੀਤਾ ਤੇ ਫਿਰ ਗਾਹਕ ਨੂੰ ਆਪਾਂ ਕੀ ਦੇਵਾਂਗੇ?
ਅੱਛਾ ਜੀ, ਹਾਂ ਬਿਲਕੁਲ
ਹਾਂਜੀ, ਚੰਗੀ ਨਿਕਲੂ ਦੇ ਦਾਂਗੇ, ਨਾ ਚੰਗੀ ਨਿਕਲੂ ਮੰਡੀ ਕੱਢਾਂਗੇ।
ਠੀਕ ਆ ਜੀ, ਬਿਲਕੁਲ ਜੀ ਬਿਲਕੁਲ।
ਇੱਥੇ ਨਹੀਂ ਆਪਾਂ ਗੰਦਾ ਮਾਲ ਦੇਣਾ ਜੀ।
ਸੋ ਇਹਨਾਂ ਦਾ ਸਟਾਰਟਿੰਗ ਦੇ ਵਿੱਚ ਹੀ ਰੂਲ ਰਹੇ ਆ।
ਹਾਂਜੀ ਹਾਂਜੀ
ਵੈਸੇ ਆਪਾਂ ਤੀਜੀ ਚੌਥੀ ਵੀਡੀਓ ਸਾਰੇ ਭੈਣ ਭਰਾਵਾਂ ਨੂੰ ਦਿਖਾਉਣ ਲੱਗੇ ਆ।
ਹਾਂਜੀ,
ਮਾਲ ਇਹਨਾਂ ਦਾ ਮੰਨਣਾ ਵੀ ਚੰਗੀ ਚੀਜ਼ ਲਿਆ ਕੇ ਚੰਗੀ ਚੰਗੀ ਚੀਜ਼ ਪੇਸ਼ ਕਰਨੀ ਆ, ਕੋਈ ਲਾਹਮੇ ਵਾਲਾ, ਠੀਕ ਆ ਜੀ, ਉਹ ਪਸ਼ੂ ਨਹੀਂ ਪਾਇਆ ਜਾਊਗਾ ਵੀਡੀਓ ਦੇ ਵਿੱਚ, ਚੰਗਾ ਸੁਥਰਾ ਪਸ਼ੂ ਵਿਖਾਇਆ ਜਾਊਗਾ, ਠੀਕ ਆ ਜੀ। ਅੱਜ ਜਿਹੜੀਆਂ ਦੋ ਵਹਿੜਾਂ ਗੁਰਵਿੰਦਰ ਵਿਖਾਉਣੀਆਂ ਨੇ, ਇਹ ਮਤਲਬ ਆਪਣੇ ਕੋਲ ਕ੍ਰਾਸ ਬਰੀਡਾਂ ਹੀ ਗਰਲੈਂਡੋ ਦੇ ਵਿੱਚ ਹੀ।
ਬਿਲਕੁਲ। ਹਾਂਜੀ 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 ਹਾਂਜੀ, ਕ੍ਰੋਸ ਹੈ ਜੀ,
ਠੀਕ ਹੈ ਭਰਾ, ਸ਼ੁਰੂਆਤ ਕਰਦੇ ਆ। ਪਹਿਲਾਂ ਆਪਾਂ ਇਧਰਲੇ ਪਾਸੋਂ ਜਿਹੜੀ ਆਹ ਵਹਿੜ ਦਿਖਾ ਦਿੰਦੇ ਆ ਭਰਾਵਾਂ ਨੂੰ।
ਬਿਲਕੁਲ।
ਇਹ ਵੱਛੀ ਇੱਕ ਵਾਰੀ ਜਸ਼ਨ ਪੂਰਾ ਕੈਮਰਾ ਮਾਰ ਕੇ ਤਸੱਲੀ ਨਾਲ ਦਿਖਾ ਦਿਆ ਜੇ। ਗਰਲੈਂਡੋ ਕ੍ਰਾਸ ਬਰੀਡ ਦੇ ਵਿੱਚ ਆ ਤੇ ਵੱਡੀ ਵੱਛੀ ਆ, ਚਮਕ ਦਮਕ ਵਾਲੀ ਆ, ਸੋਹਣਾ ਪਿੱਠ ਪੂੜਾ, ਪਲੀ ਪਲੋਸੀ ਮੇਰੇ ਵੀਰ ਆਪੇ ਤੁਸੀਂ ਨਿਗਾਹ ਮਾਰ ਲਓ, ਪਲੀ ਪਲੋਸੀ ਪੂਰੀ ਆ। ਇਹ ਆਪਣੇ ਕੋਲ ਵੀਰ ਗੁਰਵਿੰਦਰ ਇਹਦਾ ਵੇਰਵਾ ਦੱਸਦੇ ਵੀ ਸੂਆ ਦੂਜਾ ਵੱਛੀ ਦਾ?
ਇਹ ਦੂਜਾ ਸੂਆ ਭਾਜੀ ਇਹਦਾ।
ਦੂਜਾ ਹੀ ਸੂਆ,
ਹਾਂਜੀ, ਤੇ ਪਹਿਲੇ ਸੂਏ ਤੇ ਚੌਵੀ ਪੱਚੀ ਲੀਟਰ ਤੇ ਚੱਲੀ ਹੈ ਜੀ।
ਠੀਕ ਆ ਜੀ,
ਐਰਕੀ ਉਹ ਮੇਰਾ ਭਰਾ ਆਂਦਾ ਵੀ ਮੈਂ ਇਹਦੀ ਸੇਵਾ ਬਹੁਤ ਜ਼ਿਆਦਾ ਕੀਤੀ ਹੈ, ਚੌਵੀ ਪੱਚੀ ਤੋਂ ਪਲੱਸ ਚੱਲੂਗੀ।
ਠੀਕ ਆ ਜੀ। ਵੀ ਕਈ ਵਾਰ ਚਲੋ ਹੁਣ ਉਮੀਦ ਚੰਗੀ ਹੁੰਦੀ ਆ ਦੂਜੇ ਸੂਬੇ ਦੇ ਵਿੱਚ।
ਹਾਂਜੀ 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 ਹਾਂਜੀ,
ਹੱਥ ਹੁੱਥ ਮਾੜਾ ਪਿੰਡੇ ਪੁੰਡੇ ਦੇ ਮਾਰ ਕੇ ਭਰਾਵਾਂ ਨੂੰ ਦਿਖਾ ਦਿਆ ਜੇ, ਠੀਕ ਆ ਜੀ।
ਕੋਈ ਗੱਲ ਨਹੀਂ ਜੀ, ਬਹੁਤ ਠੰਡੇ ਸੁਭਾਅ ਦੀ ਵੱਛੀ ਹੈ, ਕੋਈ ਚੱਕਰ ਨਹੀਂ ਹੋ ਜਾ।
ਆ ਸੋ ਬਾਕੀ ਰੰਗ ਡਿਜ਼ਾਈਨ ਚੰਗਾ ਵੈੜ ਦਾ, ਫੈਸ਼ਨ ਫੂਸ਼ਨ ਬਹੁਤ ਆ।
ਹਾਂਜੀ
ਲੇਵੇ ਆਰਡਰ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ। ਥੋੜਾ ਭਲੂਣ ਭਲਾਣ ਪਾ ਕੇ, ਭਲਾ ਭੁਲਾ ਪਾ ਕੇ ਕਰਮ ਵਾਲੀ ਨੇ ਲੇਵਾ ਚੰਗਾ ਖੋਲਣਾ। ਇਧਰੋਂ ਕਬਹਿਣੀ ਵਾਲੇ ਪਾਸਿਓਂ ਤੁਸੀਂ ਵੇਖ ਲਓ, ਠੀਕ ਆ ਜੀ, ਮੁੱਠੀ ਮੁੱਠੀ ਥਣ ਹੈ। ਦਿਨ ਹਜੇ ਲੈ ਜਾਊ ਹਫਤਾ ਕੁ।
ਹਾਂ, ਹਫਤੇ ਦੇ ਆਉਣ ਜੀ ਕੋਈ।
ਲਓ ਜੀ, ਇੱਕ ਹਫਤਾ, ਠੀਕ ਆ ਜੀ।
ਹਾਂਜੀ, ਕੋਈ ਦਿਹਾੜੀ ਪਹਿਲਾਂ ਵੀ ਹੋ ਸਕਦਾ ਵਾ, ਕੋਈ ਦਿਹਾੜੀ ਬਾਅਦ ਚ ਵੀ।
ਹਾਂ, ਬਾਕੀ ਵੱਛੀ ਹੈ ਵੱਡੀ ਹੈ ਨਾ, ਠੀਕ ਹੈ।
ਹਾਂਜੀ
ਪਹਿਲਾਂ ਵੀ ਜਿਵੇਂ ਆਪਾਂ ਨਗ ਵੇਚੇ ਸੀਗੇ, ਇੱਕ ਸਭ ਤੋਂ ਪਹਿਲਾਂ ਜਿਹੜੀ ਸਟਾਰਟਿੰਗ ਦੇ ਵਿੱਚ ਵੀਡੀਓ ਪਾਈ ਸੀ, ਉਹ ਵੀ ਇਸੇ ਕਿੱਲੇ ਤੇ ਬੰਨੀ ਸੀ ਵੱਛੀ, ਉਹ ਵੀ ਇਹਦੇ ਵਾਂਗੂ ਜ਼ਬਰਦਸਤ ਸੀ ਪੂਰੀ, ਹਨਾ।
ਹਾਂਜੀ ਜੀ ਜੀ ਹਾਂਜੀ, ਇੱਦਾਂ ਦੀ।
ਠੀਕ ਹੈ ਭਰਾ। ਲਓ ਵੀ ਇਹ ਦੂਜਾ ਸੂਆ ਦੋਸਤੋ ਵੱਛੀ ਨੇ ਸੂਣਾ ਹੈ, ਠੰਡੀ ਧੀਰੀ ਆ, ਸੀਲ ਸਲਾਗਾ, ਠੀਕ ਆ ਜੀ। ਤੇ ਬਾਕੀ ਆਹ ਤੁਸੀਂ ਵੇਖ ਸਕਦੇ ਜੋ ਢਿੱਲ ਢੁੱਲ ਲੇਵੇ ਦੇ ਵਿੱਚ ਕਾਫੀ ਆ, ਸੋ ਲੜ ਲੁੜ ਕਾਫੀ ਆਹ ਦੇਖੋ ਜੀ, ਠੀਕ ਆ। ਹਜੇ ਪੰਜ ਤੋਂ ਸੱਤ ਦਿਨ ਆਪਾਂ ਤਾਂ ਹੀ ਗਿਣਾ ਦਿੱਤੇ ਆ ਭਰਾਵਾਂ ਨੂੰ ਵੀ ਪੰਜ ਸੱਤ ਦਿਨ ਹਜੇ ਸਹੀ ਜੇ ਨੇ ਲੈ ਜਾਣੇ ਆ। ਤਿੱਪਣ ਤੁੱਪਣ ਐਨ ਬਿਲਕੁਲ ਸ਼ਹਿਦ ਮਖਿਆਲ ਹੀ ਆਉਂਦਾ, ਠੀਕ ਆ।
ਤਿੱਪਨ ਤੇ ਭਾਜੀ ਮੋਗਾ ਹੀ ਹੈ ਜੀ, ਹੈ ਆਉਂਦਾ ਸ਼ਾਇਦ ਹੈ ਪਰ ਮੋਗਾ ਹੀ ਹੈ।
ਐ ਮੋਗਾ, ਠੀਕ ਆ।
ਹਾਂਜੀ ਹਾਂਜੀ।
ਤਾਂ ਪਹਿਲਾਂ ਵੀ ਜ਼ਿਕਰ ਕੀਤਾ, ਆਪਾਂ ਵਾਰ-ਵਾਰ ਜ਼ਿਕਰ ਕਰਦੇ ਆ। ਚਲੋ ਸਾਰੇ ਭੈਣ ਭਰਾਵਾਂ ਨੂੰ ਪੈਸਾ ਬੜਾ ਔਖਾ ਬਣਦਾ, ਠੀਕ ਆ ਜੀ। ਪੈਸਾ ਕਿਸੇ ਭਰਾ ਨੇ ਲਾਉਣਾ, ਚੰਗੀ ਥਾਂ ਲਾਓ, ਚਾਹੇ ਆਪਾਂ ਵੀਡੀਓ ਦਿਖਾਉਂਦੇ ਆ, ਚਾਹੇ ਕਿਤੋਂ ਵੀ ਮਾਲ ਤੁਹਾਨੂੰ ਮਿਲਦਾ ਚੰਗਾ ਸਾਫ ਸੁਥਰਾ, ਉੱਥੋਂ ਖਰੀਦੀ ਕਰੋ, ਠੀਕ ਆ ਜੀ, ਜਿੱਥੇ ਯਕੀਨ ਹੋਵੇ ਕਿਸੇ ਭਰਾ ਨੂੰ। ਸੋ ਵੱਡੀ ਵੱਛੀ ਆ, ਤੇ ਨਾਲ ਦੀ ਨਾਲ ਇਹ ਵੀ ਦੱਸਾਂਗੇ, ਠੀਕ ਆ ਜੀ, ਵੀਰਾਂ ਦਾ ਵੀ ਆਪਾਂ ਜਿਹੜੀ ਡਿਲੀਵਰੀ ਨਹੀਂ ਕਰਦੇਗੇ। ਕੋਈ ਵੀ ਭਰਾ ਆਵੇ ਆਪਣੇ ਘਰੇ ਤੇ ਆਪਦੀ ਤਿੱਪ ਕੇ ਤਸੱਲੀ ਕਰਕੇ, ਮਾਲ ਵੇਖ ਕੇ, ਜੋ ਚੀਜ਼ ਦਿਸੀ ਹੈ ਵੀਡੀਓ ਦੇ ਵਿੱਚ ਵੇਖ ਕੇ ਤਸੱਲੀ ਕਰਕੇ ਲੈ ਕੇ ਜਾਵੇ। ਵੀ ਮਾਲ ਅਸਾਂ ਪਹੁੰਚਾਉਣਾ ਨਹੀਂਗਾ ਵੀ ਸੌ ਕਿਲੋਮੀਟਰ ਦੋ ਸੌ ਕਿਲੋਮੀਟਰ ਵੀਰ ਜਿਵੇਂ ਹਨਾ, ਉਹ ਮਾਲ ਹੀ ਪਹੁੰਚਾਉਣਾ ਨਹੀਂਗਾ, ਕੋਈ ਵੀਰ ਤਸੱਲੀ ਕਰਕੇ ਲੈ ਕੇ ਜਾਵੇ। ਲੈ ਵੀਰ ਗੁਰਵਿੰਦਰ ਖੋਲਿਆ ਜਾਂ ਮਾੜਾ ਜਿਹਾ ਤੋੜ ਕੇ ਦਿਖਾਈਏ।
ਜੋੜਾ ਖੋਲ ਦਈਏ।
ਆ ਨਹੀਂ, ਸਿੰਗਲ ਖੋਲਿਆ ਜੇ ਬੱਚੀ, ਪਹਿਲਾਂ ਇਹੋ ਖੋਲ ਕੇ ਦਿਖਾ ਦਿਆ ਜੀ, ਠੀਕ ਹੈ। ਹਾਂ, ਸੋ ਠੰਡੀ ਧੀਰੀ ਆ, ਸੀਲ ਸਲੱਗ ਬੱਚੀ ਆ, ਠੀਕ ਆ ਜੀ। ਹਾਂ, ਬਾਕੀ ਮੇਰਾ ਭਰਾ ਵਜਨ ਵਜੂਦ ਚੈੱਕ ਕਰੋ, ਫੁੱਲ ਵਜਨ ਲੋਡ ਤੇ ਥੱਲਿਓਂ ਕਰਮਾਂ ਦੀ ਚੰਗਾ ਸੋਹਣਾ ਖੁੱਲਦੀ ਜਾ ਰਹੀ ਆ। ਹਾਂ ਆ ਆਹ ਦੇਖੋ, ਹਾਂ ਹਾਂ, ਨਹੀਂ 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 ਨਹੀਂ, ਟੋਪੀ ਨਹੀਂ ਮਾਰਨੀ। ਹਾਂ ਹਾਂ, ਲੈ ਬਾਕੀ ਗੁਰਵਿੰਦਰ ਇੱਕ ਗੱਲ ਆ ਵੀ ਸ਼ਰੀਫੀਆਂ ਸ਼ਰੂਫੀਆਂ ਸੀਲੀਆਂ ਬਹੁਤ ਆ, ਨਹੀਂ ਤਾਂ ਮਤਲਬ ਚਲੋ ਵਹਿੜਾ ਆਉਣ ਕੋਈ ਲੱਤਾਂ ਛੜਾ ਵਾਲੀਆਂ ਜ਼ਿਆਦੀਆਂ ਵਹਿੜਾਂ ਮਿਲ ਜਾਂਦੀਆਂ ਨੇ।
ਬਹੁਤ ਜੀ ਬਹੁਤ ਜੀ। ਹਾਂਜੀ ਹਾਂਜੀ। ਤੇ ਆਪਣੇ ਤਾਂ ਬਾਕੀ ਨਿਆਣੇ ਫੜੀ ਫਿਰਦੇ ਨੇ, ਪਰਵਾਹ ਹੀ ਕੋਈ ਨਹੀਂ ਜੀ।
ਹਾਂ ਹਾਂ, ਸੋ ਜਿੰਨੀ ਵੀ ਆ ਠੰਡੀ ਧੀਰੀ ਆ ਤੇ ਸੀਲ ਸ਼ਰੀਫ ਆ ਵਹਿੜ, ਠੀਕ ਆ ਜੀ।
ਹਾਂਜੀ,
ਹਾਂ, ਸੋ ਜਿੱਦਾਂ ਮਰਜ਼ੀ ਤਸੱਲੀਆਂ ਕਰੀ ਚਲੋ ਹੈ। ਸੋ ਵਜਨ ਲੋਡ ਚੰਗਾ, ਪਲੀ ਪਲੀਤੀ ਬਹੁਤ ਜ਼ਿਆਦੀ ਆ।
ਆਪਾਂ ਮਾਲ ਠੰਡਾ ਧੀਰਾ ਭਾਜੀ ਵੇਖ ਕੇ ਲਿਆਈਦਾ।
ਇੱਕ ਵਾਰੀ ਫੇਸ ਮਾੜਾ ਕਰਿਓ ਜਾਂ ਇਹਨੂੰ ਮੂੰਹ ਦਿਖਾਇਓ ਇਹਦਾ ਇੱਕ ਵਾਰੀ, ਆਹ ਵੇਖੋ। ਲਓ ਜੀ, ਸੋ ਦੂਜਾ ਸੂਆ ਓਰੀਜਨਲ ਜਿਹੜੀ ਇਹ ਵੈੜ ਸੂਣ ਵਾਲੀ ਆ, ਤੇ ਬਾਕੀ ਲੇਵੇ ਭਾਂਡੇ ਦੀ ਪੂਰੀ ਖਬਰਦਾਰ। ਹਾਂ ਗੁਰਵਿੰਦਰ ਐਨ ਤੋਰੀ ਮਹਾਰਾਜ ਵੀਰ, ਐਨ ਤੋਰਿਆ ਜੀ। ਹਾਂ ਆ ਲੈ, ਸੋ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਸੋਹਣੀ ਥੱਲਿਓ ਬਣ ਜਾਊਗੀ, ਠੀਕ ਆ ਜੀ। ਸੋ ਖਲਾਰ ਖਲੂਰ ਲੇਵੇ ਦਾ ਬਹੁਤ ਵਧੀਆ।
ਲੰਮੀ ਤੋਰ ਦੀ।
ਸੋ ਤਿੱਪਣ ਬਿਲਕੁਲ ਇੱਕ ਨੰਬਰ ਆ, ਮੋਟੀ ਚਵਾਈ ਆ ਵੀਰਾਂ ਦਾ ਵੀ ਤਿੱਪਣ ਐਨ ਗਰਲ ਗਰਲ ਹੀ ਆਉਂਦੀ ਆ, ਤੇ ਬਹੁਤ ਫਿੱਟ ਫਾਟ ਪਿੰਡੇ ਦੀ ਆ ਕਰਮਾਂ ਵਾਲੀ, ਠੀਕ ਆ ਜੀ। ਵਜਨ ਲੋਡ ਹੀ ਕਰਮਾਂ ਵਾਲੀ ਨੂੰ ਬਹੁਤ ਸੋਹਣਾ। ਸੋ ਚੰਗੇ ਕਿਸੇ ਫਾਰਮਰ ਭਰਾ ਨੇ ਸੇਵਾ ਕੀਤੀ ਆ। ਚਲੋ ਮਾਲ ਇਸੇ ਤਰ੍ਹਾਂ ਹੀ ਅੱਗੋਂ ਆਉਂਦਾ ਹੈ, ਕਈ ਚੰਗੀ ਸੇਵਾ ਦੇ ਵਿੱਚੋਂ ਜਾਨਵਰ ਨਿਕਲਦੇ ਆ, ਕਈ ਨਾ ਨਾਰਮਲ ਦਰਮਿਆਨੀ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਆਉਂਦੇ ਆ। ਤਾਂ
ਹੁਣ ਫਿਰ
ਆ ਠੀਕ ਆ, ਮੋੜ ਚਲੋ, ਲੈ ਚਲੋ ਗੁਰਵਿੰਦਰ, ਲੈ ਚਲੋ।
ਫੇਸ ਵਿਖਾਉਣਾ ਕੋਈ ਤੇ ਲੰਮੀ ਤੋਰਦੀ ਭਾਜੀ।
ਆ ਨਹੀਂ ਬਸ ਠੀਕ ਹੈ, ਬਸ ਓਕੇ ਰਿਪੋਰਟ। ਲਓ ਵੀ ਠੀਕ ਆ ਜੀ। ਸੋ ਸਨੱਪ ਸੁਨੱਪ ਬਹੁਤ ਜ਼ਿਆਦਾ, ਬਾਕੀ ਬਿਊਟੀ ਦੇ ਵਿੱਚ ਵੀ ਮੇਰੇ ਭਰਾ ਤੁਸੀਂ ਚੈੱਕ ਕਰ ਲਓਗੇ ਵੀ ਚੌਂ ਕੰਨੀਆਂ ਤੋਂ ਵੱਛੀ ਬਹੁਤ ਖੂਬਸੂਰਤ ਹੈ।
ਇੱਕ ਦੋ ਮੜਾ ਜਾ।
ਬਾਕੀ ਮੁੱਲ ਆਪਾਂ ਪੁੱਛਾਂਗੇ ਜਿੱਥੇ ਕਿ ਲੈ ਦੇ ਆ, ਠੀਕ ਆ ਜੀ। ਤੇ ਕੋਈ ਵਾਧੂ ਘਾਟੂ ਫੋੜ ਛਾਂਗ ਨਹੀਂ ਗੀ, ਚਾਰੇ ਥਣ ਨੇ, ਅੱਡੋ ਅੱਡ ਥਣ ਲੱਗਾ, ਠੀਕ ਆ ਜੀ। ਕੋਈ ਨਜਾਇਜ਼ ਵਾਧੂ ਘਾਟੂ ਫੋੜ ਛਾਂਗ ਨਹੀਂ ਤੁਹਾਨੂੰ ਦਿਖਾਈ ਦਊਗੀ। ਇਹ ਗੁਰਵਿੰਦਰ ਕੀ ਮੁੱਲ ਕੀ ਡਿਮਾਂਡ ਕਰਦੇ ਪਏ ਵੱਛੀ ਦਾ?
ਉਦਾਂ ਭਾਜੀ ਜੇ ਤੇ ਜਗਰਾਵਾਂ ਮੰਡੀ ਲੈ ਜਾਈਏ ਫਿਰ ਤੇ ਬੱਚੀ ਆਪਾਂ ਇੱਕ ਲੱਖ ਦਸ ਦੀ ਵੀ ਵੇਚ ਸਕਦੇ ਆ ਤੇ ਪੰਜ ਸੱਤ ਘੱਟ ਵੀ ਵੇਚ ਸਕਦੇ ਆ।
ਆਹ ਆਹ ਮੈਂ ਨਾ ਠੰਡ ਬੜੀ ਔਰ ਰਜਾਈਆਂ 'ਚ ਪਾਉ ਲੰਮੇ, ਆਪਾਂ ਇੱਥੋਂ ਦਈਏ ਜਾਇਜ਼ ਦੇ ਦਈਏ।
ਅੱਜ ਨਵੇਂ ਸਾਲ ਦੇ ਮੌਕੇ ਤੇ ਜਾਇਜ਼ ਹੀ ਕਰ ਦੇਣਾ ਕੰਮ, ਪਚਾਸੀ ਹਜ਼ਾਰ ਦੀ ਭਾਜੀ ਦੇ ਦਈਏ।
ਆਹ ਪਚਾਸੀ ਹਜ਼ਾਰ ਦੀ ਵਿੱਚੋਂ ਕਰੀਏ ਮਾਨਤਾਨ, ਜੇ ਨਵੇਂ ਸਾਲ ਦੀ ਗੱਲ ਆ ਗਈ ਤੇ ਫਿਰ ਦਈਏ ਆਫਰ ਕਰਕੇ ਭਰਾਵਾਂ ਨੂੰ।
ਹਾਂਜੀ ਕਰ ਦੋ ਜੀ, ਹੋਰ ਛੱਡ ਦੋ ਹਜ਼ਾਰ ਜੀ, ਹੋਰ ਹਜ਼ਾਰ ਛੱਡ ਦੋ,
ਹੈ ਹਜ਼ਾਰ ਹਜ਼ਾਰ ਕਰਿਆ ਛੱਡਿਆ ਕੰਮ ਸੂਤਰ ਆ ਜਾਊਗਾ, ਹੋਰ ਕਰ ਦਈਏ ਮਾਨਤਾਨ।
ਕਰ ਦੋ ਜੀ, ਕਰ ਦੋ, ਦੋ ਛੱਡ ਦਈਏ ਜੀ,
ਹੈ ਬਿਆਸੀ ਬਿਊਸੀ ਤੇ ਦੇ ਦਈਏ।
ਦੇ ਦੋ ਜੀ, ਕੋਈ ਨਹੀਂ।
ਹੈ ਲਓ ਵੀ ਬਿਆਸੀ ਹਜ਼ਾਰ ਦੀ ਵੀਰਾਂ ਦਾ ਵੱਛੀ ਦੇ ਦਾਂਗੇ।
ਨਵੇਂ ਸਾਲ ਦੇ ਅੱਜ ਤੁਹਾਨੂੰ ਆਫਰ ਹੀ ਆ ਪਿਆਰਿਓ। ਹਾਂਜੀ
ਬਾਕੀ ਟੂਮ ਲੈ ਕੇ ਜਾਓਗੇ, ਠੀਕ ਆ ਜੀ। ਕਰਮਾਂ ਦੀ ਬਹੁਤ ਪਿਆਰੀ ਵੱਛੀ ਆ, ਪਸੰਦ ਆਊਗੀ ਆਪਣੇ ਭਰਾਵਾਂ ਨੂੰ, ਠੀਕ ਆ। ਤੇ ਪੂਰੀ ਹੁਸ਼ਿਆਰੀ ਵਾਲੀ ਆ, ਵਜਨ ਲੋਡ ਵਾਲੀ ਆ, ਬਿਆਸੀ ਹਜ਼ਾਰ ਦੀ ਆ। ਬਾਕੀ ਚਲੋ ਮੇਰੇ ਭੈਣ ਭਰਾ ਫੋਨ ਲਾਇਓ, ਥੋੜਾ ਬਹੁਤਾ ਹੋ ਸਕਿਆ ਮੌਕੇ ਤੇ ਆਪਦਾ ਰੱਸਾ ਛੋਟ ਛੜਈਆ ਹੋ ਜਾਊਗਾ ਤੁਹਾਡਾ, ਠੀਕ ਆ। ਇੱਧਰ ਸੈਕਿੰਡ ਨੰਬਰ ਤੇ ਆ ਵਿਖਾ ਦਈਏ ਵੈੜ, ਇਹਦਾ ਕੀ ਵੇਰਵਾ ਵੀਰ?
ਇਹ ਭਾਜੀ ਵੀ ਦੂਜੇ ਸੂਏ ਹੈ ਜੀ।
ਦੂਜਾ ਸੂਬਾ, ਠੀਕ ਆ, ਲੈ ਜੂਗੀ ਦਿਨ ਅਜੇ,
ਹਾਂਜੀ ਹਾਂਜੀ, ਇਹ ਵੀ ਹਫਤਾ ਖੰਡ ਲੈ ਜੂਗੀ ਜੀ।
ਠੀਕ ਆ ਜੀ। ਲਓ ਵੀ ਇੱਕ ਹਫਤਾ ਸਮਾਂ ਇਹਦਾ ਵੀ ਬਾਕੀ ਆ। ਕੋਈ ਪਹਿਲੇ ਸੂਬੇ ਦਾ ਵੇਰਵਾ ਵੀਰਾਂ ਨੇ ਦਿੱਤਾ ਹੋਵੇ ਦੁੱਧ ਦਾ ਵੀਰ
ਹਾਂਜੀ ਹਾਂਜੀ, ਉਹ ਦੱਸਦੇ ਵੀ ਵੀਹ ਇੱਕੀ ਲੀਟਰ ਚੱਲੀ ਆ।
ਵੀਹ ਇੱਕੀ ਲੀਟਰ
ਹਾਂਜੀ, ਤੇ ਬਾਕੀ ਨਾ ਇਹਨੂੰ ਗਰਮੀ ਦੀ ਪਰਵਾਹ ਨਾ ਸਰਦੀ ਦੀ ਪਰਵਾਹ ਇਹਨੂੰ,
ਆਹ ਠੀਕ ਹੈ ਭਰਾ, ਮਤਲਬ ਕਿ ਚਲੋ ਕ੍ਰੋਸ ਬਰੀਡ ਆ ਗਈ ਆ ਵੈੜ।
ਕ੍ਰੋਸ ਬਰੀਡ ਆ।
ਮੇਰੇ ਭਰਾ ਇੱਕ ਵਾਰੀ ਪੂਰਾ ਤੁਸੀਂ ਫੇਸ ਕੁਆਲਿਟੀ ਵੇਖੋ, ਝਾਲਰ ਝੁੱਲਰ ਕ੍ਰੋਸ ਬਰੀਡ ਆ। ਵੈਸੇ ਹੈ ਦੋਨੋਂ ਕ੍ਰੋਸ ਬਰੀਡਾਂ ਹੀ ਆ। ਗਾਂ ਗਰਮੀ ਦੀ ਵੀ ਜਿੰਦ ਜਾਨ ਤੇ ਗਾਂ ਚਲੋ ਸਿਆਲ ਦੇ ਵਿੱਚ ਵੀ ਵਾਧੇ ਵਾਲਾ ਪਸ਼ੂ, ਜਿੰਨਾ ਕਾ ਆਪਾਂ ਬਿਲਕੁਲ ਸੇਵਾ ਕਰ ਲਾਂਗੇ ਉਹਨਾਂ ਦੁੱਧ ਚੋਲਾਂਗੇ।
ਹਾਂਜੀ ਹਾਂਜੀ
ਗੁਰਵਿੰਦਰ ਇਹਨੂੰ ਖੋਲ ਮਾੜਾ ਤੋੜ ਕੇ ਦਿਖਾ ਦਈਏ। ਸੂਬੇ ਇਹ ਵੀ ਦੂਜੇ ਸੂੰਦੀ ਆ, ਠੀਕ ਆ ਜੀ। ਇੱਕ ਹਫ਼ਤੇ ਦੀ ਇਹ ਵੀ ਨਰਮਾ ਵੈੜ। ਚਲੋ ਕਿਸੇ ਭਰਾ ਨੇ ਜੋੜਾ ਪਾਉਣਾ ਦੂਰੋਂ ਲੱਗ, ਠੀਕ ਆ ਜੀ। ਜੋੜੀ ਬਾਰੇ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਲਿਆ ਜੇ, ਅਦਰਵਾਈਜ਼ ਚਲੋ ਸਿੰਗਲ ਸਿੰਗਲ ਤਾਂ ਆਪਾਂ ਰੇਟ ਤੁਹਾਨੂੰ ਦੱਸੀ ਜਾਂਦੇ ਆ, ਡਿਟੇਲ ਦੱਸੀ ਜਾਂਦੇ ਆ। ਬਾਕੀ ਥਣ ਥੁਣ ਝੋਲਾ ਝਾਲਾ ਥੱਲਿਓਂ ਕਾਫੀ ਸੋਹਣਾ, ਥੱਲਿਓਂ ਖੁੱਲਾ ਲੇਵਾ ਤਿਆਰ ਕਰੂਗੀ, ਢਿੱਲ ਬਹੁਤ ਜ਼ਿਆਦੀ ਆ ਲੇਵੇ ਦੇ ਵਿੱਚ। ਹਫਤਾ ਅੱਠ ਦਿਨ ਇਹ ਵੀ ਨਹੀਂ ਸੁੰਦੀ ਅਜੇ।
ਹਾਂਜੀ ਹਾਂਜੀ,
ਆਹ ਫੇਸ ਵਿਖਾ ਦਿਓ, ਠੀਕ ਆ ਜੀ।
ਇੱਕ ਮਿੰਟ ਜੀ, ਲੰਮਾ ਤੋੜ ਦੀ।
ਆ ਲੰਮਾ ਤੋਰਦੀ ਆ, ਬਾਹਰ ਕੱਢ ਕੇ ਦਿਖਾ ਦਈਏ।
ਅਭੀ ਲੈ ਜਾਓ ਬਾਲਟਾ, ਲੈ ਜਾਓ ਲੈ ਜਾਓ, ਨਾ ਜੀ ਨਾ ਜੀ।
ਹਾਂ ਠੀਕ, ਇੱਥੇ ਰੋਕੀ ਗੁਰਵਿੰਦਰ ਇੱਕ ਮਿੰਟ, ਇੱਥੋਂ ਜਸ਼ਨ ਵਿਖਾ, ਇੱਧਰੋਂ ਵਿਖਾ ਦੇ, ਅਕਬੈਣੀ ਵਾਲਾ ਪਾਸਾ ਵਿਖਾ ਦੇ ਭਰਾਵਾਂ ਨੂੰ, ਪੂਰਾ ਸਟਰਕਚਰ ਵਿਖਾ ਦੇ ਲੇਵੇ ਦਾ, ਠੀਕ ਹੈ ਜੀ।
ਅੱਛਾ ਜੀ,
ਅੱਗੋਂ ਲੈ ਕੇ ਸਟਾਰਟਿੰਗ ਤੇ ਬੈਕ ਸਾਈਡ ਜਿੰਨਾ ਕੁ ਲੇਵਾ ਹੁਣ ਮੌਕੇ ਤੇ ਬਣਾਇਆ।
ਹਾਂਜੀ, ਲੜ ਲੂੜ ਖਿੱਚ ਕੇ ਵਿਖਾ ਦਿਓ।
ਸੋ ਹਾਂ, ਅੱਠ ਸੱਤ ਦਿਨ ਅੱਠ ਸੱਤ ਦਿਨ ਹਜੇ ਤੇ ਬਾਕੀ ਆ ਸੂਣ ਦੇ, ਠੀਕ ਆ। ਸੋ ਠਾਇਆ ਠੰਡੀ ਤੀਰੀ ਆ, ਵੈਸੇ ਚਲੋ ਪਸ਼ੂ ਡਰਦਾ ਡੁੱਕਰਦਾ ਥੋੜਾ ਉੱਪਰੇ ਬੰਦੇ ਦਾ ਕਰਕੇ। ਆ ਆ ਆ ਵੇਖੋ ਜੀ, ਠੀਕ ਆ, ਹੈ ਠੰਡੀ ਧੀਰੀ ਕਰਮਾਂ, ਠੀਕ ਆ ਜੀ। ਬਾਕੀ ਮੋਟਾ ਗੋਲ ਥਣ ਲੱਗਾ, ਵਿਰਲ ਵੁਰਲ ਚੌ ਥਣ ਦੇ ਵਿੱਚ ਕਾਫੀ ਸੋਹਣੀ। ਹਾਂ ਤੋਰਿਆ ਗੁਰਵਿੰਦਰ, ਐ ਨੂੰ ਤੋਰ ਦੇ ਅੱਜ ਬੇਸ਼ੱਕ, ਐ ਨੂੰ ਤੋਰ ਦੇ, ਠੀਕ ਆ, ਮੋੜ ਦਿਓ ਮੋੜ ਦਿਓ, ਠੀਕ ਆ ਜੀ। ਸੋ ਸੀਲ ਸਲੱਗ, ਚਲੋ ਕੋਈ ਘਰਾਂ ਦੇ ਵਿੱਚ ਭੈਣਾਂ ਫਾਰਮਰ ਛੋਟਾ ਬਜ਼ੁਰਗ ਵੱਡੇ ਸਾਰੇ ਚੁਆਈ ਕਰ ਸਕਦੇ, ਮਤਲਬ ਹੈ ਠੰਡੀ ਧੀਰੀ ਆ, ਸੀਲ ਸਲੱਗ, ਕ੍ਰਾਸ ਬਰੀਡ। ਹਾਂ ਲੈ ਜਾਓ ਜੀ ਗੁਰਵਿੰਦਰ, ਤੋਰੋ ਲੰਮਾ
ਲੈ ਜਾਓ।
ਲੈ ਵੀ, ਠੀਕ ਆ। ਹਾਈਟ ਚਲੋ ਭਰਾਵਾਂ ਨੂੰ ਫਿਰ ਇੱਕ ਵਾਰੀ ਦੱਸ ਦਿੰਦੇ, ਹਾਈਟ ਮੀਡੀਅਮ ਦੇ ਵਿੱਚ ਆ, ਚਲੋ ਦੂਰੋਂ ਨੇੜੇ ਆਉਣਾ ਕਿਸੇ ਭਰਾ ਨੇ, ਠੀਕ ਆ ਜੀ। ਬਹੁਤੀ ਵੱਡੀ ਨਹੀਂ ਆਪਾਂ ਕਹਾਂਗੇ, ਮੀਡੀਅਮ ਹਾਈਟ ਆ, ਨਾ ਬਹੁਤੀ ਵੱਡੀ ਆ ਤੇ ਨਾ ਹੀ ਨਿੱਕੀ ਆ, ਵਿਚਲਾ ਜਿਹਾ ਮੇਲ ਆ ਵੈੜ ਦਾ। ਹਾਂ ਤੋਰਿਓ ਗੁਰਵਿੰਦਰ ਗਾਂ ਨੂੰ। ਸੋ ਅੱਠ ਸੱਤ ਕੁ ਦਿਨ ਇਹਦੇ ਬਾਕੀ, ਇੱਕ ਵਾਰੀ ਫੇਰ ਕਨਫਰਮ ਕਰਾ ਦਿੰਦੇ ਆ, ਅੱਠ ਸੱਤ ਕੁ ਦਿਨ ਇਹਦੇ ਇਹਦੇ ਪੈਂਡਿੰਗ ਆ। ਬਾਕੀ ਜਿਵੇਂ ਜਿਵੇਂ ਕਰਮਾਂ ਵਾਲੀ, ਠੀਕ ਆ ਜੀ, ਨੇੜੇ ਆਉਂਦੀ ਕਿ ਥੱਲਿਓਂ ਵਲੂਗੀ ਚੰਗਾ ਸੋਹਣਾ ਲੇਵਾ। ਬਾਕੀ ਗੁਰਵਿੰਦਰ ਸਿੰਘ ਤਿੱਪਣ ਤੁੱਪਣ ਦੀ ਗਾਰੰਟੀ ਤਸੱਲੀ ਆਪਣੀ ਹੈ ਨਾ?
ਹਾਂਜੀ ਭਾਜੀ, ਮੋਗਾ ਜੀ, ਮੋਗਾ।
ਠੀਕ ਹੈ ਭਰਾ, ਕਿਉਂਕਿ ਅੱਜ ਦੀ ਘੜੀ ਜਿਹੜੇ ਗੱਭਣ ਨਾਗ ਤੁਹਾਨੂੰ ਦਿਖਾ ਰਹੇ ਆ, ਠੀਕ ਆ, ਤਿੱਪਣ ਤੇ ਤਸੱਲੀ ਰਹੂਗੀ, ਗਾਰੰਟੀ ਰਹੂਗੀ। ਸੋ ਬਾਕੀ ਇੱਕ ਵਾਰੀ ਫੇਰ ਤੁਹਾਨੂੰ ਮਾੜਾ ਹੱਥ ਉੱਤੇ ਫੇਰ ਕੇ ਵਿਖਾ ਦਿੰਦਾ ਵੀਰ, ਆਹ ਦੇਖੋ ਆਹ ਠੀਕ ਆ। ਲੈ ਵੀ ਇਹਦਾ ਵੀਰ ਗੁਰਵਿੰਦਰ ਮੁੱਲ ਕੀ ਰੱਖਿਆ ਜੇ, ਡਿਮਾਂਡ ਕੀ ਕਰਦੇ ਪਏ ਆ?
ਇੱਕ ਮਿੰਟ ਵੇਖੋ ਜੀ। ਬਿਲਕੁਲ ਅੱਜ ਭਾਈ ਛੋਟੀ ਜਿਹੀ ਡਿਮਾਂਡ ਹੀ ਕਰਨੀ ਆ, ਕੋਈ ਜ਼ਿਆਦਾ ਵੱਡਾ ਨਹੀਂ।
ਯੈਸ ਨੋ। ਹਾਂ
ਸੱਤਰ ਹਜ਼ਾਰ ਰੁਪਏ ਦਾ ਕਰਦੇ ਆ, ਪੈਂਹਠ ਦੇ ਦਾਂਗੇ ਜੀ।
ਆਹ ਪੈਂਹਠ ਦੀ ਹਾਂ ਨਾ ਯੈਸ ਨੋ ਜੀ।
ਹਾਂਜੀ, ਨਹੀਂ ਹੋਰ ਕਰ ਦਾਂਗੇ ਹਜ਼ਾਰ ਖੰਡ ਘੱਟ।
ਠੀਕ ਹੈ ਭਰਾ, ਮਤਲਬ ਕਿ ਚੌਂਹਠ ਦੀ, ਤਰੇਹਠ ਦੀ, ਓਕੇ ਰਿਪੋਰਟ।
ਹਾਂਜੀ, ਤਰੇਹਠ ਦੇ ਦਾਂਗੇ ਜੀ। ਬਿਲਕੁਲ ਜੀ, ਓਕੇ ਜੀ, ਓਕੇ।
ਲਓ ਵੀ ਤਰੇਹਠ ਹਜ਼ਾਰ ਦੇ ਵੀਰਾਂ ਦਾ ਵੀ ਦੇ ਦਿਆਂਗੇ। ਚਲੋ ਜੋ ਗੁੰਜਾਇਸ਼ ਆ, ਜਿੰਨਾ ਕੁ ਮਾਨਤਾ ਨਾ ਵਿੱਚੋਂ, ਠੀਕ ਆ ਜੀ, ਉਹ ਬਿਲਕੁਲ ਕਰ ਦਿੱਤਾ। ਅੱਗੋਂ ਮੇਰਾ ਭਰਾ ਕੋਈ ਕਾਲ ਲਾ ਲਿਆ ਜੇ, ਸੰਪਰਕ ਕਰ ਲਿਆ ਜੇ। ਵੈੜ ਚੰਗੀ ਆ ਵੀਰਾਂ ਦਾ, ਵੀਹ ਲੀਟਰ ਦੁੱਧ ਚਵਾਉਂਦੀ ਰਹੀ ਆ ਪਿਛਲੇ ਸੂਬੇ ਦੇ ਵਿੱਚ।
ਤੇ ਹੁਣ ਪੂਰੀ ਤਿਆਰੀ ਤੇ ਆਉਂਦੀ ਜਾਂਦੀ ਆ, ਹਜੇ ਹਫਤਾ ਛੇ ਦਿਨ ਹਜੇ ਬਾਕੀ ਆ ਸੂਣ ਦੇ। ਸੋ ਸਿਰਫ ਤਰੇਹਠ ਹਜ਼ਾਰ ਦੀ ਆ, ਬਿਆਸੀ ਹਜ਼ਾਰ ਦੀ ਆ, ਯੈਸ ਨੋ, ਠੀਕ ਆ ਜੀ। ਬੱਚੀ ਇਹ ਵੀ ਚੰਗੀ ਸਾਂਭੀ ਆ ਕਿਸੇ ਫਾਰਮਰ ਭਰਾ ਨੇ। ਚਲੋ ਚੰਗੇ ਜਾਨਵਰ ਦੀ, ਚੰਗੇ ਪਸ਼ੂ ਦੀ ਸਿਫਤ ਕਰਨੀ ਬਣਦੀ ਆ। ਇਹ ਅੱਜ ਦੋ ਨਗ ਵਿਖਾਉਣੇ ਸੀ ਤੁਹਾਨੂੰ, ਮਾਨੋਚਾਹਲ ਪਿੰਡ ਵੀਰ ਗੁਰਵਿੰਦਰ ਦੇ ਘਰ ਪਹੁੰਚੇ ਸੀਗੇ। ਗੁਰਵਿੰਦਰ, ਇੱਕ ਨੰਬਰ ਆਪਣੇ ਕਰ ਦਈਏ ਸਾਂਝੇ ਭਰਾ।
ਅੱਛਾ ਜੀ, ਨੱਬੇ ਚਾਰ ਪੰਦਰਾਂ ਪੈਂਤੀ ਸੱਤ ਚੁਰਾਸੀ ਜੀ।
ਨੱਬੇ ਨੱਬੇ ਚਾਰ ਪੰਦਰਾਂ ਪੈਂਤੀ ਸੱਤ ਚੁਰਾਸੀ।
ਚਾਰ ਪੰਦਰਾਂ ਪੈਂਤੀ ਸੱਤ ਚੁਰਾਸੀ।
ਲਓ ਵੀ ਇਹ ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਬਾਕੀ ਦੱਬ ਕੇ ਅੱਗੇ ਸ਼ੇਅਰ ਕਰ ਦਿਓ। ਮਾਲ ਵੀਰ ਹੁਣੀ ਇਸੇ ਤਰ੍ਹਾਂ ਕੋਈ ਜੋੜੀ, ਕੋਈ ਦੋ ਨਗ, ਕੋਈ ਚਾਰ ਨਗ ਜਿਹੜੇ ਆ ਰੂਟੀਨ ਦੇ ਵਿੱਚ ਲਿਆਉਂਦੇ ਰਹਿੰਦੇ ਆ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ।